ਸਲੋਨੀ ਦੇ ਵਿੱਚ ਜਿਹੜਾ ਚੋਰ ਬੜਿਆ ਭਾਈ ਮੈਂ ਆਪਣੇ ਆਫਿਸ ਬੈਠਾ ਸੀ ਮਨਨਾ ਦੁਰਗੇਸ਼ ਸਿੰਘ ਟੀਸੀ ਤੇ ਅਰਜੁਨ ਮੇਰੇ ਭਰਾ ਦਾ ਪਲਾਟ ਬਣਦਾ ਪਿਆ ਤੇ ਥੋੜੀ ਮਿੱਟੀ ਦਸ ਗਈ ਹੈ ਮੈਂ ਦੇਖਣ ਇਹ ਛੋਟਾ ਹਾਥੀ ਲੈ ਕੇ ਆਇਆ ਉਹ ਬੰਦਾ ਸਾਊ ਜਿਹਾ ਸੀ ਲੋਕਲ ਬੰਦਾ ਹੀ ਹੈ ਤੇ ਉਹਨੂੰ ਸ਼ੱਕ ਪੈ ਗਿਆ ਕਹਿੰਦਾ ਭਾਜੀ ਯਾਰ ਤੁਸੀਂ ਮੈਂ ਕਿਹਾਦਾ ਕੀ ਕਰਦਾ ਭਾਂ ਕਹਿੰਦਾ ਗੇਟ ਪੇ ਖੁੱਲਦਾ ਹੈ ਮਾਲਕ ਉਹ ਨਾਲ ਹੀ ਮੈਂ ਕਿਹਾ ਤੇਰਾ ਤੇਰਾ ਕਰ ਕਿੱਥੇ ਆ ਕਹਿੰਦਾ ਉੱਥੇ ਉੱਥੇ ਮੈਂ ਕਿਹਾ ਮਾਲਕ ਹੋਣਾ ਕਹਿੰਦਾ ਮੁਕੇ ਨਹੀਂ ਬਚੇ ਮੈਂ ਗੇਟ ਮੈਂ ਕਿਹਾ ਫਿਰ ਮੈਨੂੰ ਸ਼ੱਕ ਪੈ ਗਿਆ ਇਹਦਾ ਲੋਕ ਟੁੱਟਿਆ ਮੈਂ ਕਿਹਾ ਇਸ ਇਲਾਕੇ ਵਿੱਚ ਯਾਰ ਤਿੰਨ ਵਿਚਾਰੇ ਗਰੀਬ ਪਰੋਂਦੇ ਬ ਦੋ ਤਿੰਨ ਆਰ ਆਟੋ ਰਿਕਸ਼ਾ ਚੋਰੀ ਹੋ ਗਏ ਆ ਤੱਕ ਬੋਸ ਲ ਆਪਣੀ ਬਾਈ ਕਿਉਂਕਿ ਬਾਅਦ ਅਸੀਂ ਬੋਸ ਨੂੰ ਕਾਲਾ ਕਰਦੇ ਜਦੋਂ ਇਹ ਮੇ ਮਿਲਦੇ ਨਹੀਂ ਉਹ ਤੇ ਰੱਬ ਥੋੜੀ ਹੈ ਲੇ ਉਹ ਵੀ ਆਪਣਾ ਕੰਮ ਕਰੂਗੀ ਫਿਰ ਅਸੀਂ ਇਹਨੂੰ ਨਾਲ ਹੀ ਫੜ ਲਏ ਪੱਜਣ ਲੱਗੇ ਮੈਨੂੰ ਲਿਆ ਰ ਫਿਰ ਕਹਿੰਦਾ ਅਜੇ ਧਮਾਂ ਦਾ ਨਾਲ ਲੱਗ ਗਿਆ ਫੋਨ ਲਾ ਮੈਂ ਭਾਈ ਤੁਸੀਂ ਯਾਰ ਗਰੋਟ ਪਈ ਰ ਕਹਿੰਦਾ ਯਾਰ ਮੈਂ ਜਾਣਦਾ ਹੀ ਬੰਦ ਫਿਰ ਅਸੀਂ ਇਹਨੂੰ ਫੜਿਆ ਇੱਥੇ ਆ ਬੰਦਿਆ 2000 ਚ ਪੈੜਾ ਛੱਡੀਆਂ ਇਹ ਸਾਲਾ ਬੰਨੇ ਬੰਨੇ ਪੱਜ ਗਿਆ ਸੀ ਜੋਰਾ ਸੀ ਦਫਤਰ ਤੋਂ ਵੀ ਫੜਿਆ ਇਹਨੂੰ ਆ ਗੇੜ ਦੇ ਲਓ ਕਿਵੇਂ ਵਿਚਾਰੇ ਲੋਕੇ ਦੇ ਕਿਸ਼ਤਾਂ ਤੇ ਠੀਕਾ ਕਿਸਤਾਂ ਦੇ ਗਰੀਬ ਬੰਦਾ ਆਪਣੇ ਰਿਟੈਡ ਕੱਟ ਕੇ ਲੈ ਰਹਾ ਕਈ ਬੱਚੇ ਸਕੂਲ ਨਹੀਂ ਜਾ ਰਹੇ ਭੀਸਾ ਨਹੀਂ ਦੇ ਰਹੇ ਕਿ ਸਾਡਾ ਸਮਾਨ ਬਣ ਜਾਏ ਘਰ ਬਣ ਜਾਏ ਥੋੜੀ ਪਰ ਐਦਾਂ ਦੇ ਚੋਰ ਇਹ ਮਾਲਕ ਇਹ ਮਾਲਕ ਮੈਂ ਹੀ ਭਾਈ ਮਾਲਕ ਮੈਂਗਾ ਮੇਰਾ ਪਲਾਟ ਹੈ ਆ ਦੇਖ ਕਦੋਂ ਲਵਾਇਆ ਸੀ ਤੇ ਤੁਹਾਨੂੰ ਗੇਟ ਲੱਗੇ ਨੂੰ ਹੈ ਜੇ ਮੇਰੇ ਗੇਟ ਲੱਗੇ ਨੂੰ 15 20 ਦਿਨ ਹੋਏ ਨੇ ਅੱਛਾ ਆ ਦੇਖ ਲੈ ਮੇਰੀ ਕੰਡੀਸ਼ਨ ਮੇਰਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਇੱਕ ਇੱਕ ਰੁਪਏ ਨੂੰ ਮੈਂ ਤਰਸਦਾ ਪਿਆਗਾ ਅੱਛਾ ਤੁਸੀਂ ਇਹ ਜਿਹੜੀ ਅਗਰ ਰਹਿੰਦੇ ਓਦਾਂ ਮੈਂ ਬੇਸਰੀ ਵਾਲੀ ਦੁਕਾਨ ਦੇ ਕੋਲ ਰਹਿਣਾਗਾ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਤੁਹਾਡੇ ਏਰੀਆ ਦੇ ਮੈਨੂੰ ਕਿਸੇ ਨੇ ਫੋਨ ਕੀਤਾ ਹੈਗਾ ਅੱਛਾ ਫੇ ਤੁਹਾਡਾ ਗੇਟ ਖੋਲ ਕੇ ਜਾ ਰਹੇ ਲੈ ਕੇ ਜਾ ਰਹੇ ਨੇ ਅੱਛਾ ਹਾਂਜੀ ਇਹ ਕਿੰਨੇ ਦਾ ਤੁਹਾਡਾ ਗੇਟ ਆਈਡੀਆ ਸੀਗਾ ਵੀ ਇਹ ਗੇਟ ਭਾਈ ਜੀ ਮੇਰਾ ਗੇਟ ਹੈ 22000 ਰੁਪਏ ਦਾ ਮੈਨੂੰ ਦੱਸਿਆਗਾ ਉਹਨਾਂ ਨੇ ਵਿਧ ਕਰਾਇਆ ਪਾ ਕੇ ਮੈਂ ਆਪ ਆਟੋ ਆਪਣੇ ਯਾਰ ਦੋਸਤਾਂ ਦਾ ਲੈ ਕੇ ਗਿਆ ਉਹਦੇ ਹੀ ਲੈਂਦਾ ਮੈਂ 18000 ਰੁਪਏ ਉਹਨੂੰ ਦਿੱਤਾਗਾ ਮਤਲਬ ਇਹ ਮਹੱਲੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਫੜਿਆ ਗਿਆ ਮੌਕੇ ਤੇ ਫਿਰ ਇੱਥੇ ਹਾਂਜੀ ਹਾਂਜੀ ਕੀ ਲੱਗਦਾ ਹੈ ਚੋਰ ਨੇ ਆਪਣੇ ਆਪ ਕਬੂਲ ਕੀਤਾ ਕਿ ਮੈਂ ਪਹਿਲਾਂ ਵੀ ਜੇਲ੍ਹ ਕੱਟ ਜਾਇਆ ਹੁਣ ਦੂਸਰੀ ਵਾਰ ਫੇਰ ਮੈਂ ਚੋਰੀਆਂ ਇੱਥੇ ਕਰਨ ਆਇਆ ਸੀਗਾ ਇਹ ਦੂਸਰਾ ਬੰਦਾ ਕਿੱਦਾਂ ਭੱਜ ਗਿਆ ਥੋੜੀ ਭਾਈ ਜੀ ਮੈਂ ਤਾਂ ਆਇਆ ਹੀ ਬਾਅਦ ਹੁਣ ਆਇਆਗਾ ਮੈਂ ਥੋੜੀ ਦੇਰੀ ਹੋ ਗਈ ਦੂਜਾ ਬੰਦਾ ਕਿੱਦਾਂ ਭੱਜਿਆ ਥੋੜੀ ਜਦੋਂ ਮੈਂ ਮੌਕੇ ਦੇ ਇੱਥੇ ਆ ਖੜਿਆ ਕਿਉਂਕਿ ਇੱਥੇ ਯਾਰ ਸਰੇ ਆ ਉੱਥੇ ਪਿੱਛੇ ਕਈ ਇੱਕ ਦੋ ਬਰੀਏ ਕੁੜੀਆਂ ਤੀਆਂ ਜਾਂਦੀਆਂ ਬੰਦੇ ਸਾੜੇ ਨਸ਼ੇੜੀ ਛੇੜਦੇ ਨੇ ਮੈਨੂੰ ਸਭ ਤੋਂ ਪਹਿਲਾਂ ਇੱਥੇ ਜੀ ਲੱਗਦਾ ਕਿ ਤਨ ਨਸ਼ਾ ਵੇਚਿਓ ਰਿਹਾ ਪੌਜ਼ੀ ਨਾਲ ਕੰਮ ਅਸੀਂ ਜੋਂ ਨੂੰ ਫ ਇਹ ਅਗਲੇ ਕਹਿੰਦੇ ਸਰਕਾਰ ਕੋਈ ਨਹੀਂ ਬਕਾਉਂਦੀ ਯਾਰ ਇਹ ਕਿਸੇ ਦੇ ਸ਼ਾਇਨਾ ਚਿੱਟਾ-ਚੁੱਟਾ ਵਿਗਦਾ ਤਦਾਂ ਨਸ਼ੇੜੀ ਅੱਧਾ ਦੇ ਅੱਧਾ ਦੇ ਭੈਣ ਦੇ ਲੋਟੇ ਹਾਂ ਦੀ ਫੋਦੀ ਯਾਰ ਇਹ ਪਤਾ ਗੱਲ ਇਹ ਪੁਲਿਸ ਨੂੰ ਡਰਨੀ ਮੈਂ ਕਿਹਾ ਤੂੰ ਚੋਰੀ ਕਰਦਾ ਤਾਂ ਇਹ ਤੋਂ ਪਹਿਲਾਂ ਫੜਿਆ ਮੈਂ ਕਿਹਾ ਚੋਰੀ ਕਰ ਲੈ ਤੈਨੂੰ ਫੜਨ ਲਈ ਫੜਾਈਏ ਕਹਿੰਦਾ ਭਈ ਪੁਲਿਸ ਨੂੰ ਫਰਾਕੀ ਕਰਨਾ ਅਸੀਂ ਅੱਧਾ ਨੂੰ ਦੇਣਾ ਅਸੀਂ ਛੱਡ ਜਾਣਾ ਪੁਲਿਸ ਬਿਕਾਉ ਮਤਲਬ ਹੁਣ ਤੁਸੀਂ ਕੋਈ ਨਹੀਂ ਸਾਣੇ ਦੇ ਵਿੱਚ ਚੌਂਕੀ ਦੇ ਚਪੇ ਦੀ ਕੰਪਲੀਟ ਕੀਤੀ ਜਿਸ ਤਰ੍ਹਾਂ ਦੇ ਪਹਿਲਾਂ ਵੀ ਦੋ ਕਈ ਵਾਰ ਕਹਿੰਦੇ ਆ ਭਾਈ ਸਾਹਿਬ ਭਾਈ ਦੇ ਬੇਟਾ ਗਿਆ ਪੁਲਿਸ ਨੂੰ ਬੁਲਾਣ ਮੇਰੇ ਸਾਹਮਣੇ 15 20 ਮਿੰਟ ਹੋ ਗਏ ਅਜੇ ਪੁਸਤਾ ਆਈ ਨਹੀਂ ਮੇਰੇ ਨਾਲ ਦਾ ਜਿਹੜਾ ਸਾਥੀ ਸੀਗਾ ਇਹ ਕਿਸ ਚੀਜ਼ ਦੇ ਉੱਪਰ ਆਇਆ ਸੀ ਜਦੋਂ ਪੱਜਿਆ ਕਿੱਦਾਂ ਇਹ ਛੋਟਾ ਹਾਥੀ ਤੇ ਆ ਅੱਛਾ ਨਹੀਂ ਤਾਂ ਇਹਦਾ ਪਾ ਚੱਲਿਆ ਜਦੋਂ ਕਾਦੇ ਤੇ ਉਪਰ ਆਈ ਸੀ ਇਹ ਦੋਨੇ ਛੋਟਾ ਹਾਥੀ ਇਹ ਉਹਨੂੰ ਕਹਿ ਗਿਆ ਕਿ ਮੇਰਾ ਗੇਟ ਆ ਮੈਂ ਕਿਤੇ ਹੋ ਦੂਜੇ ਮਕਾਨ ਤੇ ਲੈ ਕੇ ਜਾਣਾ ਵਾ ਤੈਨੂੰ ਕਿਰਾਇਆ ਦੇ ਦਾਂਗਾ ਕਿਰਾਇਆ ਤੇ ਲੈ ਕੇ ਆਇਆ ਸੀਗਾ ਉਸ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਬੰਦੇ ਨੇ ਦੱਸਿਆ ਬਾਬਾ ਨੇ ਦੱਸਿਆ ਰੁਮਾਲ ਦੇ ਵਿੱਚ ਚਿੱਟਾ ਪਲੱਸ ਤਾਲੇ ਤੋੜਨ ਦਾ ਕੋਈ ਪੇਚਕਸ ਪੁੱਛ ਕੇ ਸੋਚਦਾ ਇਹ ਕਿਸੇ ਖੁੱਖ ਤੇ ਦੇਖਿਆ ਉਸ ਦਾ ਕੰਮ ਆਵੇ ਦੇਖੇ ਪੁੱਛ ਫਿਰ ਕਹਿੰਦੀ ਪੁੱਛ ਸਾਡੇ ਤੋਂ ਧਰਨਾ ਦੇ ਰਹੀ ਹੈ ਕਰ ਰਹੀ ਹੈ ਪੁੱਛ ਨਹੀਂ ਕਰਦੀ ਯਾਰ ਕੋਈ ਸਰਕਾਰ ਚ ਟੈਲੀਫੋਨ ਦੀ ਮੈਂ ਅੱਜ ਮੈਂ ਖੋਲ ਕੇ ਕਹਿ ਰਿਹਾ ਇਹ ਜਿਹੜੇ ਛੋਟੇ ਮੋਟੇ ਵਿਕੇ ਅਧਿਕਾਰੀ ਨੇ ਚਿੱਟਾ ਉਹਨਾਂ ਦੇ ਸਾਹ ਬਿਕ ਰਿਹਾ ਕਿਤੇ ਕੋਈ ਪ੍ਰਧਾਨਪਦੂ ਨਾ ਉਹਦੇ ਸਾਹ ਤੇ ਬਿਕਦਾ ਹੋਣਾ ਚਿੱਟਾ ਗਲਤ ਕੰਮ ਹੋ ਰਿਹਾ ਚੋਰੀਆਂ ਖੋਲਟਾਂ ਹੋ ਰਹੀਆਂ ਉਹ ਦੋ ਚਾਰ ਕਹਿ ਲੋ ਇੱਥੇ ਗਲਤ ਕੰਮ ਜਨਨੀਆਂ ਕਰਾਂਦੀਆਂ ਉਹ ਕਿਉਂ ਨਹੀਂ ਬੰਦ ਕਰਿਆ ਸਾਰੇ ਕਹਿੰਦੇ ਪੁੱਛ ਨੂੰ ਦਿੰਦੇ ਆ ਪਰ ਮੈਂ ਤਾਂ ਨਹੀਂ ਜਾਣਦਾ ਕੋਈ ਪੁੱਛ ਬਿੱਤੀ ਹੋਣੀ ਐ ਇਦਾਂ ਦੇ ਗੱਲੇ ਬੰਦੇ ਕਰਕੇ ਕਮਲ ਜੀ ਤਾਂ ਇਹ ਜਿਹੜਾ ਤੁਸੀਂ ਈ ਰਿਕਸ਼ਾ ਜਿਹੜਾ ਕੀਤਾ ਸੀ ਛੋਟਾ ਹਤੀ ਕਿੱਤਾ ਬੋਲ ਕਿ ਗੇਟ ਕਰ ਲੈ ਕੇ ਜਾਣਾ ਜੀ ਕਿਤੋਂ ਕਿਤੋਂ ਬੜਾ ਦੀ ਗਿਆ ਆਪਣਾ ਉੱਤੋਂ ਲੈ ਕੇ ਆਏ ਸੀ ਤੁਸੀਂ ਆਰਾਮਨਗਰ ਤੋਂ ਜੀ ਅੱਛਾ ਤੇ ਚਿੱਟਾ ਤੁਸੀਂ ਕਿਤੇ ਹੋਰ ਵੀ ਦੇ ਕੇ ਆਏ ਹੋ ਪਹਿਲਾਂ ਉਹ ਨਸ਼ਾ ਕੋਈ ਕਿਸੇ ਨੂੰ ਰੋਕੇ ਵਾਲੇ ਨੂੰ ਕਿੱਦਾਂ ਨਹੀਂ ਜੋ ਸਰੀਆਂ ਦੇ ਕਿਹਾ ਜੀ ਹਾਂ ਤਾਲਾ ਤੋਲਨ ਵਾਲਾ ਸਰੀਆਂ ਜੀ ਕਿੱਥੇ ਆਹ ਕੋਖੇ ਤੇ ਜੀ ਕਿਹੜਾ ਕੋਖਾ ਕਿੱਥੇ ਆਹ ਕਾਲੂ ਦਾ ਕੋਖਾ ਪਿਛੇ ਕਿੱਥੇ ਕਰਕੇ ਆ ਕਾਲੂ ਦਾ ਕੋਖਾ ਆ ਰੋੜ ਤੇ ਜੀ ਚੱਲ ਦਿਖਾਏ ਹੁਣੇ ਜੇ ਤੁਹਾਨੂੰ ਲੱਗਦਾ ਕਿ ਘੋੜਾ ਕਲੋਨੀ 'ਚ ਨਸ਼ਾ ਵਿਕਦਾ ਤਾਂ ਤੁਸੀਂ ਪੁਲਿਸ ਨੂੰ ਕਿਉਂ ਨਹੀਂ ਸਲਾਹ ਦਿੰਦੇ ਤੁਸੀਂ ਕਿਉਂ ਉੱਥੇ ਜਾ ਕੇ ਪਹਿਲੇ ਚਿੱਟਾ ਲੈ ਕੇ ਆਉਣੇ ਪੁਲਿਸ ਨੂੰ ਸਲਾਹ ਤੋਰ ਬੰਦੀ ਆ ਜੀ ਤੁਸੀਂ ਸਰਕਾਰ ਦੇ ਨਾਲ ਨਹੀਂ ਹੈਗੇ ਨਾਲਾ ਜੀ ਇਹ ਮੈਂ ਨਸ਼ਾ ਕਿੱਦਾਂ ਖਤਮ ਕਰੂੰਗਾ ਜੇ ਤੁਸੀਂ ਇਸ ਤਰ੍ਹਾਂ ਚੋਰੀਆਂ ਕਰੋਗੇ ਇਸ ਇਲਾਕੇ ਦੇ ਆ ਕੇ ਹੰਦੀ ਕਰਦੇ ਜੱਜਵਰ ਜੀ ਨਹੀਂ ਹੁਣ ਤਾਂ ਨਹੀਂ ਕਰਦੇ ਪਹਿਲਾਂ ਤੁਸੀਂ ਇੱਥੇ ਆਏ ਕੀ ਸੋਚ ਕੇ ਸੀ ਤੁਹਾਨੂੰ ਨਹੀਂ ਪਤਾ ਲੋਕਾਂ ਨੇ ਵੜਨਾ ਦਿਨ ਦਿਹਾੜੇ ਤੁਸੀਂ ਚੋਰੀਆਂ ਕਰਦੇ ਹੋ ਇੱਥੇ ਪਾ ਜੀ ਮੈਂ ਹੈਰਾਨ ਪਾ ਜੀ ਸੋਹ ਪਰਮਾਤਮਾ ਕੰਨਾ ਅੱਜ ਤੱਕ ਮੈਂ ਹਜੇ ਚੋਰ ਨਹੀਂ ਦੇਖਿਆ ਜਿਹਨੂੰ ਪੁੱਛਦਾ ਸਮਾਜ ਦਾ ਕਾਨੂੰਨ ਦਾ ਲੋਕਾਂ ਦਾ ਡਰ ਨਾ ਹੋਵੇ ਇਹਨੂੰ ਇਹ ਬੇਸ਼ਰਮ ਨੂੰ ਨਹੀਂ ਪਤਾ ਕਿ ਕਿਵੇਂ ਆਪਣਾ ਟੱਡ ਘੱਟ ਘੱਟ ਕੇ ਇੱਕ ਇੱਕ ਰੁਪਈਆ ਜੋੜ ਜੋੜ ਕੇ ਕਿਵੇਂ ਬੰਦਾ ਚੀਜ਼ ਬਣਾ ਰਿਹਾ ਪਰ ਕੁਝ ਨਿਕੰਮੇ ਖੜੇ ਨੇ ਉਹਨਾਂ ਨੂੰ ਸਭ ਚਾਹੀਦਾ ਹੈ ਕਿ ਬਸ ਇਹਨਾਂ ਨੂੰ ਛੱਡ ਦਿਓ ਕੁਝ ਕਮੈਂਟਾਂ ਜਿਹਾ ਨਹੀਂ ਛੱਡ ਦਿਓ ਹੁਣ ਦੇਖੋ ਮੈਂ ਜਦੋਂ ਨਾ ਦੇਖ ਆਉਂਦਾ ਇਤਫਾਕ ਸੀ ਬਾਈ ਦੀ ਕਿਸਮਤ ਸੀ ਮੈਂ ਆ ਕੇ ਮੋਖ ਖੜਿਆ ਮੈਨੂੰ ਸ਼ੱਕ ਹੋਇਆ ਮੈਂ ਫੜ ਲਿਆ ਹਰ ਕੋਈ ਬੰਦਾ ਹੱਥ ਨਹੀਂ ਬੰਦਾ ਕੋਈ ਬੰਦਾ ਕੀ ਕਰਦਾ ਕੀ ਜ਼ਬਰ ਨਹੀਂ ਹਰੇਕ ਨੂੰ ਜਾਗਰੂਕ ਹੋਣਾ ਪੜਾ ਜੇ ਕੋ ਪੁਲਸ ਦੇ ਪਰੋਸੇ ਬੈਠੋ ਪੁਲਸ ਨਹੀਂ ਰੱਬ ਨਹੀਂ ਲੱਗੀਏ ਪੁਲਸ ਉਹਨੂੰ ਬੁਲਾਓ ਤਾਂ ਨੂੰ ਪਤਾ ਲੱਗੂਗਾ ਕੋਈ ਵੀ ਤੁਹਾਡੇ ਆਂਡਗਵਾਣ ਨੂੰ ਵੀ ਗਲਤ ਕੰਮ ਕਰਦਾ ਕੋਈ ਮੁੰਡਾ ਖੜਿਆ ਕੋਈ ਕੁੜੀ ਗੜ ਕੋਈ ਨਸ਼ੇੜੀ ਖੜਿਆ ਉਹਨੂੰ ਫੜੋ ਕੰਟਰ ਸੇਵਾ ਕਰੋਦਾ ਇਹਦੀ ਸੇਵਾ ਦੋਨੋਂ ਗੈਂਦਾ ਬਾਬਾ ਕੀ ਦੋਨੋਂ ਰਫੂ ਚੱਕਰ ਇੱਕ ਤਾਂ ਭੱਜ ਗਏ ਇਹ ਵੀ ਭੱਜਣ ਦੀ ਪੂਰੀ ਤਿਆਰੀ ਸੀ ਬਾਜੀ ਮਸਾ ਫੜਿਆ ਉਧਰੋਂ ਮੈਂ ਕਹਿੰਦਾ ਸੀ ਚਰਮੇ ਮੰਦਨ ਦਾ ਹੁੰਦੇ ਬੱਚਨ ਚ ਫੜਨ ਜੇ ਦੇ ਭੱਜੜ ਸਨ ਨੇ ਤੇਰੀ ਭੱਜਣਾ ਸੀਗਾ ਫਿਰ ਇਹ ਹੱਥ ਨਹੀਂ ਲੱਗਣਾ ਭੱਜ ਗਿਆ ਅੱਧਾ ਕਿਲੋਮੀਟਰ ਭੱਜੀ ਗਿਆ ਸਿੱਧਾ ਇੱਕ ਪਤਾ ਇਹ ਕਹਿੰਦਾ ਮੈਂ ਕਹਾਂ ਤੈਨੂੰ ਪੁਲਿਸ ਨੂੰ ਬੜਾ ਕਹਿੰਦਾ ਬਾਜੀ ਫਿਰ ਕੀ ਹੋਇਆ ਸੀ ਅੱਧਾ ਅੱਧਾ ਕੋਰ ਰੱਖਾਂਗਾ ਤੈਨੂੰ ਦੇ ਦਾਂਗੇ ਪੁਲਿਸ ਨੂੰ ਮੈਂ ਕਹਾਂ ਦੱਸੋ ਫਿਰ ਦੱਸੇ ਕਿ ਕਿਹੜੇ ਆਪਸ਼ਨ ਦਿੰਦਾ ਦੱਸ ਕਿਹੜਾ ਆਪਸ਼ਨ ਦਿੰਦਾ ਹਾਂਜੀ ਦੱਸੇ ਗੱਲ ਹੋਈ ਹੈ ਤੁਹਾਡੀ ਜਿਹ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ ਕਮਲ ਜੀ ਤੁਹਾਡੇ ਪਰਿਵਾਰ ਚ ਕੌਣ ਕੌਣ ਹੈਗਾ ਵਾ ਮੈਂ ਇਕੱਲਾ ਹੀ ਅਜੇ ਜਨਨੀ ਡੈਥ ਹੋ ਗਈ ਜੀ ਅੱਛਾ ਬੱਚੇ ਕਿੱਥੇ ਨੇ ਬੱਚਾ ਹੈ ਨਹੀਂ ਕੋ ਜੀ ਹਾਂ ਬੱਚਾ ਹੈ ਨਹੀਂ ਜੀ ਅੱਛਾ ਤੇ ਕਿੰਨੇ ਸਮੇਂ ਤੋਂ ਤੁਸੀਂ ਚੋਰੀਆਂ ਕਰਦੇ ਆ ਰਹੇ ਹੋ ਹਾਂ ਤਾਂ 2 ਮਹੀਨੇ ਹੋ ਗਏ ਜੀ ਪਹਿਲਾਂ ਕਰੇ ਸੀ 1 ਮਹੀਨਾ ਜੀ 2 ਮਹੀਨੇ ਪਹਿਲਾਂ ਹਾਂਜੀ ਪਹਿਲਾਂ ਕਰਦੇ ਸੀ ਤੇ ਕਿ ਹੁਣ ਹੁਣ ਇਸ ਤੋਂ ਪਹਿਲਾਂ ਤੁਸੀਂ ਆਹ ਗੇਟ ਤੋਂ ਪਹਿਲਾਂ ਕਿ ਪਹਿਲਾਂ ਕਿੰਨੀਆਂ ਕਚੋਰੀਆਂ ਕੀਤੀਆਂ ਨੇ ਜੇਲ੍ਹ ਤੋਂ ਆਏ ਤੋਂ ਬਾਅਦ ਅਹ ਪਹਿਲੀ ਹੈ ਜੀ ਇਹ ਪਹਿਲੀ ਚੋਰੀ ਆ ਹਾਂਜੀ ਮਰੂ ਵੀ ਤੇ ਨਾ ਮਰ ਅੱਗੇ ਦਾ ਵੀ ਕੋਈ ਵਿਚਾਰ ਸੀਗਾ ਵੀ ਇਸ ਤੋਂ ਬਾਅਦ ਵੀ ਕਿੱਥੇ ਜਾਣਾ ਸੀਗਾ ਨਹੀਂ ਜੀ ਚਿੱਤਰ ਮੈਂ ਲਿਖ ਕੇ ਦਿੰਨਾ ਮੈਂ ਲਿਖ ਕੇ ਦਿੰਨਾ ਮੈਂ ਸਮਾਜ ਸੇਵਾ ਕਾ ਮੈਂ ਲਿਖ ਕੇ ਦਿੰਨਾ ਮੈਨੂੰ ਇੰਨੇ ਸਾਲ ਹੋ ਗਏ ਬਲੱਡ ਸੇਵਾ ਵਿੱਚ ਕਰਦੇ ਅੱਜ ਮੈਂ ਤੁਹਾਨੂੰ ਲਿਖਾ ਕੇ ਲੈ ਲਓ ਜਿਸ ਐਕਸਪੀਰੀਅੰਸ ਨਾਲ ਇਹ ਗੇਟ ਖੋਲਦੇ ਪਿਆ ਸੀ ਉਸ ਵੇਲੇ ਨਾਲ ਇਹ ਕਿਦੋਂ ਮਰਡਰ ਵੀ ਕੀਤੇ ਹੋਣੇ ਕਿਹਾਦਾ ਕਿ ਕਿਸੇ ਘਰ 'ਚ ਵੜ ਕੇ ਪਤਾ ਨਹੀਂ ਕਿੰਨੇ ਚੋਰਿਆ ਪਤਾ ਨਹੀਂ ਕਿੰਨੇ ਕਿਤੋਂ ਤਾਂ ਅੱਜ ਇੰਨਾ ਮਨ ਬਧਿਆ ਸੀਗਾ ਮੈਂ ਹਰਾਨ ਅਗਸਤ ਤੱਕ ਚੋਰ ਦੇਖ ਕੇ ਬੰਦੇ ਨੂੰ ਭੱਜਦੇ ਆ ਪਰ ਸਰ ਸਰੇ ਆਮ ਖੋਲ ਕੇ ਪਤਾ ਕੰਦਾ ਕੀ ਲੈਣਾ ਕੀ ਲੈਣਾ ਤੂੰ ਅਸ ਮੈਂ ਮਾਲਕ ਹਾਂ ਤੇ ਹੁਣ ਕੀ ਲੱਗਦਾ ਕਿ ਜੇ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਆਂਦਾ ਤੁਸੀਂ ਉਹਨਾਂ ਨੂੰ ਇਹਨਾਂ ਨੂੰ ਉਹਦੇ ਹਿਲਾਵਾ ਨਹੀਂ ਕਰੋਗੇ ਤੇ ਹਵਾਲੇ ਕਰਨ ਤੋਂ ਬਾਅਦ ਹੀ ਲੱਗਦਾ ਵੀ ਇੱਥੇ ਕੋਈ ਕਾਰਵਾਈ ਹੋਈ ਜਾਊ ਹੋ ਗਈ ਦੁਆਰਾ 100% ਹੋ ਗਈ ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਨੂੰ ਬਦਨਾਮ ਕਰਿਆ ਕਹਿੰਦਾ ਅੱਦੇ ਮੈ ਲਊਗਾ ਤੇ ਪੁਲਿਸ ਨੂੰ ਦੇ ਦਊਗਾ ਹਰ ਕੋਈ ਪੁਲਿਸ ਵਿਕਾਉ ਨਹੀਂ ਜੇ ਪੁਲਿਸ ਵਿਕਾਏ ਹੁੰਦੇ ਨੇ ਜੇਲ੍ਹਾਂ ਪਰ ਜੇ ਪੋਸਤ ਤਰੀਕੇ ਨਾਲ ਕੰਮ ਵੀ ਕਰੇ ਤਾਂ ਐਦਾਂ ਦੇ ਬੰਦੇ ਚੋਰੀਆਂ ਨਾ ਕਰਨ ਲੁੱਟਾ ਖੋਹਣਾ ਨਾ ਕਰਨ ਗਰੀਬ ਲੋਕਾਂ ਨਾ ਤਨਖਾਹਾਂ ਲੈ ਕੇ ਜਾਂਦੇ ਨੇ ਲੋਕ ਮਾਰ ਦਿੱਤੇ ਜਾਂਦੇ ਨੇ ਸੋ ਦੋਸਤੋਂ ਪਿੱਛੇ ਲੋਕੀਂ ਦਾਤ ਮਾਰ ਦਿੰਦੇ ਲੋਕਾਂ ਨੂੰ ਚੋਰ ਸਾਡੇ ਸਾਡੇ ਨਸ਼ੇੜੀ ਕਿੱਥੇ ਮਰ ਜਾਂਦੀ ਫਿਰ ਜੇ ਸਾਡੇ ਵਰਗਾ ਸਮਾਜ ਵਿੱਚ ਨੇ ਦੋ ਚਾਰ ਚਪੇੜਾ ਮਾਰ ਦੇਵੇ ਤੁਸੀਂ ਕਿਉਂ ਮਾਰਿਆ ਜੀ ਕਿਉ ਫਿਰ ਦੱਸੋ ਤੁਸੀਂ ਜਵਾਬ ਦਿਓ ਅਸੀਂ ਚਲ ਮਾਰਿਆ ਦੋ ਚਾਰ ਚਪੇੜਾ ਤੁਹਾਡੇ ਦਾ ਕੀ ਰਾਈਟ ਬਣਦਾ ਇਹਨਾਂ ਨੇ ਨਾ ਤੁਸੀਂ ਸੁਧਾਰਨਾ ਕਿਸੇ ਤੋਂ ਹੋਰ ਨਾ ਠੇਕਾ ਲੈ ਲੱਖਿਆ ਇਸ ਸਮਾਜ ਵਿੱਚ ਇੱਥੇ ਲੋਕਾਂ ਜਾਨ ਬਚਾਉਣੇ ਸੇਵ ਦੇਖੋ ਸੋਮੇ ਦੇ ਕੈਸਰ ਆਪਣੀ ਨੂੰ ਤਾਕਤ ਦਿੱਤੀ ਹੈ ਉਹ ਕਰਦੇ ਆ ਪਰ ਇਹਨਾਂ ਨੂੰ ਸੁਧਾਰਨਾ ਪੁਛਦਾ ਕੰਮ ਆ ਸਾਡਾ ਕੰਮ ਨਹੀਂ ਔਰ ਇੱਕ ਦਾ ਤਾਂ ਮੈਨੂੰ ਯਕੀਨ ਹੋ ਗਿਆ ਮੈਂ ਯਕੀਨ ਨਾ ਕਰਨਾ ਜਿੱਥੇ ਮਰਜੀ ਲਿਖਾ ਲੋ ਕੋਈ ਸਰਕਾਰ ਚਿੱਟਾ ਨਹੀਂ ਵਗਾਉਂਦੀ ਜੇ ਚਿੱਟਾ ਵਿਗਦਾ ਵਾ ਨਸ਼ੇ ਵਿਗਦੇ ਆ ਕਿਸੇ ਨਾ ਕਿਸੇ ਤੇ ਸ਼ਾਇਦ ਵਿਗਦੇ ਆ ਜਾਂ ਛੋਟੇ ਮੋਟੇ ਕੋਈ ਮੁਲਾਜ਼ਮ ਦੇ ਸ਼ਾਇਦ ਵਿਗਦੇ ਹੋਣੇ ਆ ਵੱਡੇ ਅਫਸਰ ਦੇ ਨੌਲੇਜ ਵਿੱਚ ਚੀਜ਼ ਹੋਣੀ ਨਹੀਂ ਮੈਂ ਲਿਖ ਦੇ ਰਿਹਾ ਠੀਕ ਹੈ ਇਹ ਕਿਉਂ ਕਿ ਜਗਾ ਹੈ ਅ ਮੁੰਡੀਆਂ ਚੋਕੀ ਜਾ ਕੇ ਆ ਅੱਛਾ ਅੰਦਰ ਕੰਪਲੀਟ ਲਖਣ ਗਏ ਸੀ ਪੁਲਸ ਭਲਣ ਗਏ ਸੀ ਕੀ ਕਿਆ ਕੀ ਕੀਆ ਉਹਨਾਂ ਨੇ ਕਿਹਾ ਪਹਿਲੇ ਮੈਡੀਕਲ ਕਿੱਦਾ ਹੈ ਬੰਦਾ ਠੀਕ ਹੈ ਤਾਂ ਹੀ ਫੜਾਂਗੇ ਅੱਛਾ ਤੁਸੀਂ ਕਿਹਾ ਨਹੀਂ ਵੀ ਉਤੋਂ ਮੌਕੇ ਤੇ ਬੰਦਾ ਫੜਿਆ ਤੁਸੀਂ ਮੌਕੇ ਤੇ ਆਓ ਪੁਲਿਸ ਨੂੰ ਇਹ ਨਹੀਂ ਕਰਗੇ ਉਹ ਤਾਂ ਅੰਗਾਲ ਹੀ ਨਹੀਂ ਸੁਣਦੇ ਪਏ ਆ ਕੌਣ ਸੀਗਾ ਮੌਕੇ ਤੇ ਕਿਹੜੇ ਮਲਾਜਾ ਮਿਲੇ ਸੀ ਤੁਹਾਨੂੰ ਕੋਈ ਹਰਮੀਤ ਸਿੰਘ ਐਸਏ ਹਾਂਜੀ ਹੋਰ ਕੌਣ ਸੀਗਾ ਬਸ ਉਹੀ ਸੀ ਲਓ ਜੀ ਲਓ ਜੀ ਹੁਣ ਏ ਠੀਕ ਆ ਅਸੀਂ ਫੜੀਏ ਤਾਹੀਂ ਚਿੱਟੇ ਵਾਲੇ ਦਾ ਸਰਿਆਮ ਕੁੰਮਰੇ ਨੇ ਤਾਂ ਹੀ ਆ ਚੋਰ ਚੱਕੇ ਕੁੰਮਰੇ ਨੇ ਤਾਂ ਹੀ ਜਿਹੜੇ ਦਾਤ ਮਾਰ ਕੇ ਲੋਕਾਂ ਨੂੰ ਮਾਰ ਕੇ ਸੁਰਦੰਦੇ ਨੇ 2-4 100-500 ਲੈ ਕੇ ਉਹ ਜ਼ਫਰਦੀ ਨਹੀਂ ਕਹਿੰਦੀ ਸਾਡੇ ਕੋਲ ਟਾਈਮ ਹੈ ਨਹੀਂ ਮਤਲਬ ਜੇ ਪਬਲਿਕ 2-4 ਚਪੇੜਾ ਮਾਰ ਦੇਵੇ ਚੋਰ ਨੂੰ ਕਿਉਂ ਮਾਰਿਆ ਲੁੱਟਖੋਕਰਾਂ ਵਾਲੇ ਕਿਉਂ ਮਾਰਿਆ ਚਿੱਟੇ ਵਾਲੇ ਬੰਦੇ ਨੂੰ ਕਿਉਂ ਮਾਰਿਆ ਮਤਲਬ ਗਲਤ ਸਮਝ ਹੋ ਗਿਆ ਇੱਥੇ ਨਸ਼ੇੜੀ ਲੁਟੇਰੇ ਚੋਰ ਇਹ ਸਾਬ ਇਸੀ ਪੱਜਾ ਨਾਲ ਲੱਗਦੇ ਕਈ ਮਕਾਨ ਹੈਗੇ ਨੇ ਕਈ ਘਰਾਂ ਦੇ ਬਾਹਰ ਨਹੀਂ ਸੀ ਕਿ ਲੋਕ ਜਦੋਂ ਇਹ ਖੋਲਦਾ ਪਿਆ ਸੀ ਖੋਲਣ ਨੂੰ ਅਜੇ ਨਵੇਂ ਬਣੇ ਅਜੇ ਕੋਈ ਆਇਆ ਨਹੀਂ ਅਜੇ ਕੋਈ ਆਇਆ ਨਹੀਂ ਅੱਜ ਇਹ ਖੁੱਲਿਆ ਕੱਲੇ ਸਾਰੇ ਖੁੱਲ ਜਾਣੇ ਸੀ ਪੁੱਸ ਨੇ ਕਰੇ ਸਾਡੇ ਕੋਲ ਤਾਂ ਕੋਈ ਬੁਢੀ ਵੀਡੀਓ ਹੈ ਨਹੀਂ ਜੀ ਅਜੇ ਕੈਮਰਾ ਤਾਂ ਲੱਗੇ ਹੈ ਨਹੀਂ ਕੀ ਲੱਗਦਾ ਵੀ ਇਸ ਏਰੀਆ ਵਿੱਚ ਪੀਸੀਆਰ ਦੀ ਕੋਈ ਗਸ਼ਤੀ ਜਾਂ ਕੋਈ ਮੁਲਾਜ਼ਮਾਂ ਦੀ ਕੋਈ ਗੱਡੀ ਨਹੀਂ ਘੁੰਮਦੀ ਹੋਊਗੀ ਤਾਂ ਹੀ ਇਹਨਾਂ ਨੂੰ ਕੋਈ ਖੌਫ ਨਹੀਂ ਹੈ ਅਜੇ ਕੋਈ ਨਹੀਂ ਆਉਂਦਾ ਯਾਰ ਕੋਈ ਨਹੀਂ ਆਉਂਦਾ ਵੀਰੇ ਇਹਦੇ ਗੱਲ ਕਰ ਇੱਥੇ ਸਾਰੇ ਮਾਤਰ ਦੇ ਪਰਿਵਾਰ ਨੇ ਹਿੰਦੂ ਸਿੱਖ ਰਬਦਾਸੀ ਬਲਵੰਕੀ ਭਾਈ ਜਰਾ ਸਾਰੇ ਸਮਾਜ ਨੇ ਇੱਥੇ ਉਹਨਾਂ ਗਰੀਬ ਤਬਕੇ ਦੇ ਲੋਕ ਨੇ ਆ ਗਰੀਬ ਦਾ ਕੋਈ ਨਹੀਂ ਹੁੰਦਾ ਸਿੱਧੀ ਜੀ ਗੱਲ ਯਾਰ ਕਮਲ ਜੀ ਕੀ ਨਾਮਾ ਕਮਲ ਜੀ ਜੀ ਕਮਲਜੀਤ ਕਮਲ ਜੀ ਕਿੱਥੋਂ ਆਇਆ ਨੂੰ ਹਜੇ ਕਿਹੜੀ ਜਗ੍ਹਾ ਤੋਂ ਆਇਆ ਆ ਸਤਸੰਗਰ ਕੋਲ ਰਹਿਣਾ ਜੀ ਉਹ ਤਾਂ ਜੀ ਉਹ ਕਿਹੜੀ ਜਗ੍ਹਾ ਤੇ ਸਤਸੰਗਰ ਕੋਲ ਸਤਸੰਗਰ ਤੇ ਬੈਕਸੈਟ ਤੇ ਪੰਜ ਨੰਬਰ ਗੇਟ ਤੇ ਜੀ ਅੱਛਾ ਇੱਥੇ ਲੋਕਾਂ ਵੱਲੋਂ ਤੁਹਾਨੂੰ ਫੜਿਆ ਗਿਆ ਵਾ ਕੀ ਹੋਇਆ ਕੀ ਸੀਗਾ ਕੀ ਕਰ ਰਹੇ ਸੀ ਇੱਥੇ ਆਪਾਂ ਮੈਂ ਗੇਟ ਖੋਲ ਰਿਹਾ ਸੀ ਅੱਛੇ ਚੋਰੀ ਕਰਦੇ ਬੇ ਸੀਗੇ ਹਾਂਜੀ ਕਿਨੇ ਗਿਆ ਸੀ ਗੇਟ ਖੋਲਣ ਨੂੰ ਤੁਹਾਨੂੰ ਹੈਗਾ ਮੁੰਡਾ ਨਾਲ ਜੀ ਕਿਹੜਾ ਮੁੰਡਾ ਨਾਲ ਸੀਗਾ ਭੱਜ ਗਿਆ ਜੀ ਕਿਨੇ ਜਣੇ ਸੀ ਤੁਸੀਂ ਟੋਟਲ ਦੋ ਜਣੇ ਜੀ ਅੱਛਾ ਇਹ ਪਹਿਲਾਂ ਵੀ ਸੇਰੀ ਵਿੱਚ ਕਈ ਚੋਰੀਆਂ ਕੀਤੀਆਂ ਤੁਸੀਂ ਨਹੀਂ ਜੀ ਦੋ ਦਿਨ ਹੋਇਆ ਜੀ ਆਏ ਹੈ ਕਿੱਥੋਂ ਆਏ ਦੋ ਦਿਨ ਆਇ ਨੂੰ ਹੋਇਆ ਜੇਲ੍ਹ ਤੋਂ ਅੱਜ ਜੇਲ੍ਹ ਤੋਂ ਅੱਛਾ ਜੇਲ੍ਹ ਤੋਂ ਦੋ ਦਿਨ ਪਹਿਲਾਂ ਵੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ ਹਾਂਜੀ ਤੇ ਕਿੰ ਕੀ ਨਸ਼ੇ ਦੀ ਤੋੜ ਲੱਗਦੀ ਤੁਹਾਨੂੰ ਕਿਉਂ ਇਦਾਂ ਦੀ ਚੋਰੀਆਂ ਕਰਦੇ ਹੋ ਤੁਸੀਂ ਹਾਂਜੀ ਨਸ਼ੇ ਦੇ ਚਿੱਟੇ ਦੀ ਅੱਛਾ ਨਸ਼ਾ ਵੀ ਕਰਦੇ ਹੋ ਹਾਂਜੀ ਕਿਸ ਚੀਜ਼ ਦਾ ਨਸ਼ਾ ਕਰਦੇ ਹੋ ਚਿੱਟੇ ਦਾ ਜੀ ਕਿੱਥੇ ਲੈ ਕੇ ਕਿਹੜੀ ਜਗ੍ਹਾ ਤੋਂ ਕੋੜਾ ਕੋੜਨੀ ਤੋਂ ਜੀ ਹਾਂ ਕੋੜਾ ਕੋੜਨੀ ਅੱਛਾ ਕਿੰਨੇ ਦੀ ਬਿੱਟ ਮਿਲਦੀ ਓਥੋਂ ਦੀ 400 ਦੀ ਜੀ 400 ਦੀ ਕੌਣ ਦਿੰਦਾ ਓਥੇ ਤੁਹਾਨੂੰ ਜਨਾਨੀ ਹੈਗੇ ਓਥੇ ਅੱਛਾ ਮਤਲਬ ਸ਼ਰੀ ਅੰਬੇ ਕੇ ਤੋਂ ਓਥੇ ਹਾਂ ਜੀ ਤੇ ਇੱਥੇ ਤੁਸੀਂ ਗੇਟ ਚੋਰੀ ਕਰਕੇ ਕਿੱਥੇ ਲੈ ਕੇ ਚੱਲੇ ਸੀਗੇ ਵੀਰੇ ਨੂੰ ਵੇਚਣ ਵਾਸਤੇ ਕੁਵਾੜੀ ਦੇ ਜੀ ਕਿਹੜੇ ਕੁਵਾੜੀਓ ਕੋ ਵੇਚਦੇ ਹੋ ਹੈਗਾ ਜੀ ਨਾ ਜੇ ਨਾ ਬੋਲੋ ਜਗ੍ਹਾ ਬੋਲੋ ਕਿਹੜੀ ਜਗ੍ਹਾ ਨਾਲੀ ਦੁਕਾਨ ਦਿਖਾਣਾ ਜੀ ਦੁਕਾਨ ਦਿਖਾ ਦਿੰਨਾ ਜੀ ਕਿੱਥੇ ਹੈ ਦੁਕਾਨ ਕਿਹੜੀ ਜਗ੍ਹਾ ਤੋਂ ਤੁਹਾਨੂੰ ਪਤਾ ਹੋਊਗੀ ਬਾਗ ਰੋਡ ਤੇ ਕੀ ਨਾਮ ਜੀ ਦਾ ਨਾਂ ਨਹੀਂ ਪਤਾ ਜੀ ਦੁਕਾਨ ਦਾ ਪਤਾ ਜੀ ਨਾਂ ਕਿਉਂ ਨਹੀਂ ਪਤਾ ਦੁਕਾਨ ਦਾ ਮੈਨੂੰ ਨਾਂ ਨਹੀਂ ਪਤਾ ਭਾਜੀ ਅੱਛਾ ਇਹ ਦੂਸਰਾ ਬੰਦਾ ਜਿਹੜਾ ਤੁਹਾਡੇ ਨਾਲ ਜਿਹੜਾ ਪੱਜਿਆ ਵਾ ਉਹ ਕਿੱਥੇ ਦਾ ਸੀ ਗੱਲ ਕੋਣ ਹੈਗਾ ਸੀ ਇਹ ਜੀਵਨਗਰ ਦਾ ਜੀ ਉਹ ਜੀਵਨਗਰ ਦਾ ਹੈ ਹਾਂ ਜੀ ਉਹ ਕੀ ਕੰਮ ਕਰਦਾ ਵਾ ਇਹ ਕੰਮ ਕਰਦਾ ਜੀ ਹੈ ਚੋਰੀ ਕਰਦਾ ਜੀ ਚੋਰੀ ਕਰਦਾ ਵਾ ਹਾਂ ਜੀ ਉਹ ਕਿੱਥੇ ਰਹਿੰਦਾ ਵਾ ਵੈਸੇ ਜੀਵਨਗਰ ਜੀ ਜੀਵਨਗਰ ਹਾਂ ਜੀ ਚਲੋ ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ ਹਾਂਜੀ ਇੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੇ ਤੁਸੀਂ ਅਜੇ ਮੈਂ 2 ਦਿਨ ਹੋਇਆ ਇਹਨੂੰ ਹੋਇਆ ਜੀ ਅੱਛਾ 2 ਦਿਨ ਜੇਲ੍ਹ 'ਚ ਹੋਇਆ ਪਹਿਲਾਂ ਕਿਹੜੇ ਕੇਸ 'ਚ ਅੰਦਰ ਗਏ ਸੀਗੇ ਪਹਿਲਾਂ ਚੋਰੀ ਦੇ ਜੀ ਕੱਲਾ ਵੀ ਚੋਰੀ ਦੇ ਹਾਂਜੀ